ਕੀ ਨਾਮ ਹੈ ਜੀ ਆਪਣਾ ਮੇਰਾ ਨਾਮ ਜਗਦੇਵ ਸਿੰਘ ਹੈ ਜੀ ਕਿ ਕਿੱਥੋਂ ਦੇ ਰਹਿਣਾ ਤੁਸੀਂ ਰਾਮਪਰਾਪੁਰ ਮੋੜ ਰੋਡ ਤੇ ਘਰ ਹੈ ਸਾਡਾ ਹਾਂਜੀ ਤੇ ਮੇਰੇ ਛੋਟੇ ਸਰਾ ਹਰਪਾਲ ਇਹਨਾਂ ਦਾ ਬੇਟਾ ਸੀ ਹਾਂਜੀ ਗਿਆਨ ਸਿੰਘ ਗੋਲਡੀ ਹਾਂਜੀ ਤੇ ਸਵੇਰ ਨੂੰ ਕੋਈ ਕੰਮ ਕਰਨ ਜਾਂਦੇ ਸੀ ਤੇ ਵਾਪਸ ਆਏ ਹਾਂਜੀ ਅਸੀਂ ਸ਼ਾਮ ਮੀ ਸੀ ਸਾਡੇ 9 ਵਜੇ ਤਰਾਤਰ ਸਿੱਟੀ ਜਦੋਂ ਪਹੁੰਚੇ ਹਾਂਜੀ ਤੇ ਇੱਕ ਐਸੀ ਮਿਲੇ ਐਸਆਈ ਹਾਂਜੀ ਗੁਰਦੀਪ ਸਿੰਘ ਜੀ ਨੂੰ ਹਾਂਜੀ ਤਾਂ ਉਹਨਾਂ ਦੇ ਨਾਲ ਦੀ ਨਾਲ ਉਹਨਾਂ ਨੇ ਗੱਡੀ ਤਿਆਰ ਕੀਤੀ ਅੰਮ੍ਰਿਤਸਰ ਜਾ ਕੇ ਬੱਚਾ ਸਾਨੂੰ ਕਰਾਇਆ ਸੋ ਉਹਨੂੰ ਦੱਸ ਕੇ ਗਏ ਬੱਚਾ ਵੀ ਅਸੀਂ ਅੰਮ੍ਰਿਤਸਰ ਚੱਲੇ ਹਾਂ ਨਹੀਂ ਨਹੀਂ ਨਾਲੇ ਜੇ ਬੜਾ ਕੋਈ ਮੁਮੈਲ ਨਾਲ ਉਹ ਕਰ ਲੈਂਦੇ ਵੀ ਹਾਂਜੀ ਉਹਦੇ ਨਾਲ ਕਰ ਲਿਆ ਵੀ ਉੱਥੇ ਵੀ ਅੰਮ੍ਰਿਤਸਰ ਪਹੁੰਚ ਜਾਵਾਂਗੇ ਜੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਐਸਐਸਪੀ ਸਾਹਿਬ ਦਾ ਤੇ ਰਾਮਪਰਾ 18 ਗਰਦੀਲ ਸਿੰਘ ਜੀ ਦਾ ਐਸਐਚਓ ਸਾਹਿਬ ਦਾ ਸਾਰੀ ਟੀਮ ਦਾ ਜਿਨ੍ਹਾਂ ਨੇ ਪੂਰੀ ਤਨਦੇਹੀ ਨਾਲ ਸਾਡੀ ਮਦਦ ਕੀਤੀ ਸਾਨੂੰ ਉੱਥੇ ਚਾਹ ਪਾਣੀ ਵੀ ਬੁਲਾਇਆ ਬਹੁਤ ਹੀ ਵਧੀਆ ਢੰਗ ਨਾਲ ਸੀ ਬਹੁਤ ਸ਼ੁਕਰੀਆ ਰਧਾ ਨਦੀਆਂ ਸਾਰੇ ਹੀ ਟੀਮ ਦਾ ਕੱਲ ਰਾਤ ਸਾਨੂੰ 9:30 ਵਜੇ ਦੇ ਕਰੀਬ ਇੱਕ ਦਰਖਾਸਤ ਮਿਲੀ ਸੀ ਕਿ ਇੱਕ ਬੱਚਾ ਹੈਗਾ ਗਿਆਨ ਸਿੰਘ ਜਿਸ ਦੀ ਉਮਰ ਕਰੀਬ 14 ਸਾਲ ਹੈ ਤੇ ਇਹ ਸਕੂਲ ਗਿਆ ਸੀ ਪੜ੍ਹਨ ਆਸਤੇ ਪਰ ਘਰ ਵਾਪਸ ਨਹੀਂ ਆਇਆ ਔਰ ਸਾਡੇ ਐਸਐਸਪੀ ਸਾਹਿਬ ਸਰਦਾਰ ਹਰਬੰਦੀਪ ਸਿੰਘ ਗਿੱਲ ਜੀ ਸਾਹਿਬ ਜੀ ਦੀ ਹਦਾਇਤ ਮੁਤਾਬਕ ਅਸੀਂ ਜੋ ਵੀ ਦਰਖਾਸਤ ਪ੍ਰਾਪਤ ਹੁੰਦੀ ਹੈ ਉਸ ਦੇ ਉੱਤੇ ਤੁਰੰਤ ਕਾਰਵਾਈ ਕਰਦੇ ਹਾਂ ਤੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਪੁਲਿਸ ਟੀਮਾਂ ਬਣਾਈਆਂ ਔਰ ਪੁਲਿਸ ਟੀਮ ਬਣਾ ਕੇ ਅਸੀਂ ਬੱਚੇ ਨੂੰ 6 ਘੰਟਿਆਂ ਦੇ ਅੰਦਰ ਅੰਦਰ ਇਸੇ ਗੁਰਦੇਵ ਸਿੰਘ ਵਾਲੀ ਟੀਮ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਬੱਚੇ ਨੂੰ ਸਹੀ ਸਲਾਮਤ ਰਿਕਵਰ ਕਰ ਲਿਆ ਔਰ ਉਸ ਦੇ ਪਰਿਵਾਰ ਦੇ ਹਵਾਲੇ ਕੀਤਾ